ਨਾਭਾ ਦੇ ਪਿੰਡ ਕਮਰੌਦਾ ਵਿੱਚ ਅੱਜ ਸਰਕਾਰੀ ਆਟਾ ਵੰਡਣ ਦਾ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਗਿਆ।
ਅਸੀਂ ਨੇ ਆਪਣਾ ਬਦਲਾਅ ਲਿਆਉਣ ਵਾਸਤੇ ਇੱਕ ਆਮ ਘਰ ਦੇ ਮੁੰਡੇ ਨੂੰ ਭਗਵੰਤ ਮਾਨ ਸਾਹਿਬ ਦੇ ਵੋਟਾਂ ਪਾ ਕੇ ਅਸੀਂ ਆਮ ਸਰਕਾਰ ਬਣਾਈ। ਸਾਨੂੰ ਇਹ ਪਤਾ ਸੀ ਵੀ ਜਿਹੜਾ ਆਮ ਘਰ ਦਾ ਮੁੰਡਾ ਇੱਕ ਮੁੱਖ ਮੰਤਰੀ ਬਣਨ ਵਾਸਤੇ ਜਾ ਰਿਹਾ ਹੈ, ਉਹਨੂੰ ਸਾਰੀ ਮਤਲਬ ਘਰ ਦੀ ਰਸੋਈ ਬਾਰੇ ਨੌਲੇਜ ਹੋਊਗੀ, ਕਿਉਂਕਿ ਉਹਨੂੰ ਇਹ ਪਤਾ ਹੁੰਦਾ ਹੈ ਵੀ ਪਿੰਡਾਂ ਦੇ ਵਿੱਚ ਕੀ ਚੀਜ਼ ਦੀ ਲੋੜ ਹੈਗੀ, ਕੀ ਚੀਜ਼ ਦੀ ਸਾਨੂੰ ਨਹੀਂ ਲੋੜ ਹੈਗੀ। ਅਸੀਂ ਆਪਣੇ ਤਨੋਂ ਮਨੋਂ ਜ਼ੋਰ ਲਾ ਕੇ ਅਸੀਂ ਪੁਰਾਣੀਆਂ ਸਰਕਾਰਾਂ ਨੂੰ ਪਿੱਛੇ ਰੱਖਦੇ ਹੋਏ ਅਸੀਂ ਆਪਣਾ ਕੀ ਕਹਿੰਦੇ ਨੇ ਬਦਲਾਅ ਲਿਆ ਕੇ ਦੇਖਿਆ। ਜਦੋਂ ਬਾਦਲ ਸਰਕਾਰ ਸੀ, ਉਸ ਟਾਈਮਾਂ ਦੇ ਵਿੱਚ ਬਾਦਲ ਸਰਕਾਰ ਨੇ ਸਾਨੂੰ ਇਹ ਸਕੀਮ ਲਾਗੂ ਕੀਤੀ, 4 ਰੁਪਏ ਕਿਲੋ ਵਾਲੇ ਆਟੇ ਦੀ ਸਕੀਮ ਲਾਗੂ ਕੀਤੀ। ਉਸ ਟਾਈਮ ਦੇ ਵਿੱਚ ਬਾਦਲ ਸਰਕਾਰ ਨੇ ਸਾਨੂੰ ਬਹੁਤ ਮੂੰਗੀ ਮੋਠ, ਮਾਂਹ, ਛੋਲੇ ਬੜੇ ਖਵਾਏ ਤੇ ਕਣਕ ਵੀ ਸਾਨੂੰ ਪੂਰੀ ਐਨ ਇੱਕ 30 ਕਿਲੋ ਮੈਂਬਰ ਨੂੰ ਮਿਲਦੀ ਰਹੀ। ਕਦੇ ਸਾਡੀ ਕਣਕ ਲੇਟ ਨਹੀਂ ਹੋਈ। ਅਸੀਂ ਬਦਲਾਅ ਲਿਆਉਣ ਦੇ ਚਾਅ ਦੇ ਵਿੱਚ ਵੀ ਸਾਨੂੰ ਕਣਕ ਵੀ ਮਿਲੂਗੀ, ਘਿਓ ਵੀ ਮਿਲੂਗਾ, ਚੀਨੀ ਵੀ ਮਿਲੂਗੀ ਤੇ ਸਾਨੂੰ ਨੂਣ ਮਿਰਚ ਵੀ ਮਿਲੂਗਾ ਤੇ ਸਾਨੂੰ ਦਾਲਾਂ ਰੰਗ ਬਰੰਗੀਆਂ ਮਿਲਣਗੀਆਂ। ਅਸੀਂ ਉਹਦੇ ਚਾਅ ਦੇ ਵਿੱਚ ਆ ਕੇ ਅਸੀਂ ਨੇ ਆਪਣੀ ਨਵੀਂ ਆਮ ਘਰ ਦੇ ਮੁੰਡੇ ਨੂੰ ਮੁੱਖ ਮੰਤਰੀ ਸਾਹਿਬ ਬਣਾ ਦਿੱਤਾ। ਬਣਾਉਣ ਦੇ ਬਾਵਜੂਦ ਜਦੋਂ ਅਸੀਂ ਅੱਜ ਦੇਖਿਆ ਕਿ ਰਾਸ਼ਨ ਲੈਣ ਵਾਸਤੇ ਅਸੀਂ ਇੱਥੇ ਪਹੁੰਚੇ ਤਾਂ ਸਾਨੂੰ ਦੇਖਿਆ ਗਿਆ ਪਰ ਮੈਂਬਰ ਨੂੰ 5 ਕਿਲੋ ਆਟਾ ਦਿਆ ਜਾ ਰਿਹਾ ਹੈ, ਜੋ ਕਿ ਸਾਨੂੰ ਇਸ ਆਟੇ ਦੀ ਕੋਈ ਤਸੱਲੀ ਨਹੀਂ ਵੀ ਇਹ ਕਣਕ ਧੋ ਕੇ ਕੀਤੀ ਹੈ ਜਾਂ ਇਹ ਕਣਕ ਦੇ ਵਿੱਚ ਸੁਸਰੀ ਪੀਹੀ ਗਈ ਆ ਜਾਂ ਇਹ ਕਣਕ ਦੇ ਵਿੱਚ ਕੁਛ ਵੀ ਪੀਹਾ ਗਿਆ। ਸਾਨੂੰ ਇਸ ਆਟੇ ਦਾ ਅਸੀਂ ਕੋਈ ਲੈਣਾ ਦੇਣਾ ਨਹੀਂ ਕਰਦੇ। ਸਾਡੀ ਆਮ ਪਬਲਿਕ ਇਸ ਚੀਜ਼ ਦਾ ਪੂਰਾ ਵਿਰੋਧ ਕਰਦੀ ਆ। ਸਾਨੂੰ ਇਸ ਆਟੇ ਦੀ ਲੋੜ ਨਹੀਂ। ਜੋ ਸਾਨੂੰ ਬਚਿਆ ਕੁਚਿਆ, ਜੋ ਸਾਡੇ ਵਾਸਤੇ ਬਚਿਆ ਕੁਚਿਆ ਕਣਕ ਦੇ ਸਕਦੀ ਹੈ, ਸਾਡੀ ਇਹੋ ਮਤਲਬ ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਕਣਕ ਦਿੱਤੀ ਜਾਵੇ। ਸਾਡੇ ਪਿੰਡ ਦੇ ਵਿੱਚ ਪਾਰਟੀਬਾਜ਼ੀ ਨਾ ਕੀਤੀ ਜਾਵੇ। ਸਾਨੂੰ ਉੱਪਰੋਂ ਪ੍ਰੈਸ਼ਰ ਆ ਰਹੇ ਨੇ ਵੀ ਤੁਸੀਂ ਆਟਾ ਲਓ, ਆਟਾ ਲਓ, ਆਟਾ ਲਓ। ਅਸੀਂ ਹੱਥ ਬੰਨ੍ਹ ਕੇ ਇਹ ਪ੍ਰੈਸ਼ਰ ਨੂੰ ਨਾ ਝੱਲਦੇ ਹੋਏ ਵੀ ਅਸੀਂ ਇਹ ਸਰਕਾਰਾਂ ਨੂੰ ਕਹਿ ਰਹੇ ਹਾਂ ਵੀ ਸਾਡੀ ਮਤਲਬ ਕੋਈ ਇਹੀ ਜਿਹੀ ਗੱਲ ਨਹੀਂ ਹੈਗੀ ਤੇ ਸਾਨੂੰ ਮਤਲਬ ਆਟਾ ਨਹੀਂ ਅਸੀਂ ਨੇ ਲੈਣਾ, ਜਾਂ ਸਾਨੂੰ ਆਟੇ ਨੂੰ ਇਹਨੂੰ ਪੂਰਾ ਹੈਲਥ ਡਿਪਾਰਟ ਦੇ ਵਿੱਚੋਂ ਇਹਨੂੰ ਚੈੱਕ ਕਰਾਇਆ ਜਾਵੇ ਵੀ ਇਹ ਆਟਾ ਖਾਣ ਯੋਗ ਹੈਗਾ ਜਾਂ ਨਹੀਂ ਹੈਗਾ। ਨਹੀਂ ਸਾਨੂੰ ਕਣਕ ਦਿੱਤੀ ਜਾਵੇ, ਅਸੀਂ ਆਟਾ ਨਹੀਂ ਲੈਣਾ। ਤੇ ਸਾਡਾ ਬੀਬੀਆਂ ਦਾ ਦਿਹਾੜੀ ਛੱਡ ਕੇ ਆਈਆਂ ਨੇ, ਸਾਡੀ ਬੀਬੀਆਂ ਦਾ ਟਾਈਮ ਖਰਾਬ ਨਾ ਕੀਤਾ ਜਾਵੇ। ਸਾਨੂੰ ਆਪਣਾ ਆਟਾ ਲੈ ਜਾਣ ਮੋੜ ਕੇ, ਸਾਨੂੰ ਸਾਡੀ ਕਣਕ ਦਿੱਤੀ ਜਾਵੇ।